ਸਿੰਘ।
ਤੇ ਇਹ ਜਿਹੜਾ ਲੜਕਾ ਪੂਰਾ ਹੋਇਆ ਹੈ ਤੇ ਕਿੱਦਾਂ ਡੈਥ ਹੋਈ ਇਹਦੀ?
ਇਹਦਾ ਐਕਸੀਡੈਂਟ ਹੋਇਆ ਜੀ ਉੱਧਰ America, ਕੈਲੀਫੋਰਨੀਆ ਰਹਿੰਦਾ ਹੈ।
ਤੇ ਬਾਹਰ ਗਏ ਨੂੰ ਕਿੰਨਾ ਦੇਰ ਹੋ ਗਈ ਜੀ ਤੇ ਕੀ ਗੱਲ ਹੋਈ ਹੈ ਸਰ?
ਇਹਨੂੰ ਕਾਫੀ ਚਿਰ, ਇਹਨੂੰ 6 ਸਾਲ ਹੀ ਹੋ ਚੱਲੇ ਆ ਜੀ ਬਾਹਰ ਗਏ ਨੂੰ।
ਕਿਹੜੀ ਤਰੀਕ ਨੂੰ ਗਏ ਸੀ?
ਇਹ ਜੀ 21 ਜਨਵਰੀ ਨੂੰ ਗਿਆ 2000 ਦੇ ਵਿੱਚ, 20 ਦੇ ਵਿੱਚ 21 ਜਨਵਰੀ ਨੂੰ ਇਹਦੀ ਜਾ ਕੇ ਡੈਥ ਹੁੰਦੀ ਜੀ ਇਹਦੇ।
ਤੇ ਕਿੱਦਾਂ ਗਿਆ ਸੀ ਜੀ? ਕਰਜ਼ਾ ਕੁਰਜ਼ਾ ਚੁੱਕ ਕੇ ਕਿ ਆਪਣੇ ਪੈਲੀ ਤੋਂ ਹੀ?
ਕਰਜ਼ਾ ਹੀ ਚੁੱਕ ਕੇ ਜੀ, ਇਸ ਤਰ੍ਹਾਂ ਹੀ ਕੁਝ ਮੈਂ ਜ਼ਮੀਨ ਵੇਚੀ ਥੋੜ੍ਹੀ ਜਿਹੀ, ਉਹ ਵੇਚ ਕੇ ਕੁਝ ਕੋਲੋਂ ਪੈਸੇ ਕਰਕੇ ਕੋਈ ਰਿਸ਼ਤੇਦਾਰਾਂ ਤੋਂ ਫੜ ਫੁੜ ਕੇ ਇਹਨੂੰ ਭੇਜਿਆ ਸੀ।
ਵਿਆਹਿਆ ਸੀ ਕਿ ਅਨਮੈਰਿਡ ਸੀ?
ਨਹੀਂ ਜੀ, ਅਨਮੈਰਿਡ।
ਕਿੰਨੇ ਭੈਣ ਭਰਾ ਹੈ?
ਇਹ ਦੋ ਬ੍ਰਦਰ ਆ ਜੀ, ਦੂਜਾ ਛੋਟਾ ਹੀ ਇੱਥੋਂ, ਇਹ ਵੱਡਾ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਜੀ?
ਐਕਸੀਡੈਂਟ ਇਹ ਘਰੋਂ ਗੱਡੀ ਲੈ ਕੇ ਤੁਰਿਆ ਜੀ, ਕੰਮ ਤੇ ਨਿਕਲਿਆ, ਰਾਤ ਦਾ ਕੰਮ ਸੀ ਇਹਦਾ, 9:30 ਵਜੇ ਉੱਧਰ ਇਹਦਾ ਐਕਸੀਡੈਂਟ ਹੁੰਦਾ।
ਤੇ ਮੌਕੇ ਤੇ ਮੌਤ ਹੋ ਗਈ ਜੀ ਕਿ ਬਾਅਦ ਚੋਂ?
2 ਦਿਨ ਬਾਅਦ ਹੀ ਹਸਪੀਟਲ ਖੜਿਆ ਜੀ, 2 ਦਿਨ ਬਾਅਦ ਹੀ ਵੈਂਟੀਲੇਟਰ ਤੇ ਹੀ ਉੱਥੇ ਜੀ। ਇਹ ਪਤਾ ਨਹੀਂ ਵੀ ਮੌਕੇ ਤੇ ਡੈਥ ਹੋ ਗਈ ਆ ਕਿ ਜਾਂ ਡਾਕਟਰਾਂ ਉਤਰਾਂ ਕੋਸ਼ਿਸ਼ ਕੀਤੀ ਆ, ਬ੍ਰੇਨ ਜਿਹੜਾ ਉਹ ਵੀ ਡੈੱਡ ਹੋ ਗਿਆ ਸੀ। ਉਹ ਕੋਸ਼ਿਸ਼ ਕਰਦੇ ਰਹੇ ਆ ਵੀ ਜੇ 1% ਵੀ ਚੱਲਦਾ ਆ ਤੇ ਰਿਕਵਰੀ ਹੋ ਜੂਗੀ, ਪਰ ਨਹੀਂ ਹੋਈ। ਉਹਨਾਂ ਮੁੜ ਕੇ ਫਿਰ ਇਹਦੀ ਡੈਥ ਜਿਹੜੀ ਆ ਡਿਕਲੇਅਰ ਕਰਤੀ।
ਤੇ ਕੋਈ ਡੈੱਡ ਬੋਡੀ ਆਉਣ ਦਾ ਕੀ ਹੈ ਸਰਕਾਰ ਵੱਲੋਂ ਕਿਹਾ ਗਿਆ ਜਾਂ ਕੀ?
ਅਜੇ ਸਾਡੇ ਕੋਲ ਸਰਕਾਰ ਵੱਲੋਂ ਤੇ ਕੋਈ ਨਹੀਂ ਗਈ। ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਿਹੜੀ ਉਹ ਮੰਗਵਾ ਕੇ ਦੇਣ ਤੇ ਸਾਡਾ ਸਹਿਯੋਗ ਕਰਨ ਇਹਦੇ ਵਿੱਚ ਜਿੰਨਾ ਵੀ ਹੁੰਦਾ। ਕਿਉਂ ਅਸੀਂ ਤਾਂ ਇੱਥੇ ਕੁਛ ਕਰ ਨਹੀਂ ਸਕਦੇ ਵੀ, ਤੇ ਜੋ ਕਰ ਸਕਦੀ, ਜੋ ਸਰਕਾਰ ਦਾ ਕੰਮ ਹੈ ਸਰਕਾਰ ਹੀ ਕਰ ਸਕਦੀ, ਅਸੀਂ ਤੇ ਕਰ ਨਹੀਂ ਸਕਦੇ। ਸਾਡੀ ਤਾਂ ਅਪੀਲ ਹੀ ਆ ਸਰਕਾਰ ਦੇ ਅੱਗੇ ਵੀ ਚਲੋ ਅਸੀਂ ਆਖਰੀ ਵਾਰ ਆਪਦੇ ਬੱਚੇ ਦਾ ਮੂੰਹ ਵੇਖ ਲਈਏ।
ਭਾਜੀ, ਕੀ ਨਾਂ ਤੁਹਾਡਾ ਤੇ ਕੀ ਸਾਰੀ ਗੱਲ ਹੋਈ ਹੈ?
ਮੇਰਾ ਨਾਮ ਜੀ ਗੁਰਜੀਤ ਸਿੰਘ, ਸਰਪੰਚ ਪਿੰਡ ਖਾਲੜਾ ਤੋਂ।
ਤੇ ਇਹ ਲੜਕੇ ਦੇ ਕੀ ਲੱਗਦੇ ਤੁਸੀਂ?
ਮੈਂ ਲੜਕੇ ਦਾ ਚਾਚਾ ਲੱਗਦਾ ਜੀ, ਮੇਰਾ ਭਤੀਜਾ ਸੀ।
ਕੀ ਨਾਮ ਵੀਰ ਦਾ?
ਇਹਦਾ ਨਾਮ ਦੀਪਕਰਨ ਸਿੰਘ ਹੈ ਜੀ।
ਕੀ ਘਟਨਾ ਵਾਪਰੀ ਜੀ?
ਘਟਨਾ ਜੀ ਇਹ ਬੁੱਧਵਾਰ ਦੀ ਆ, 21 ਤਰੀਕ ਦੀ, America ਦੀ ਆ, ਕੈਲੀਫੋਰਨੀਆ ਸਟੇਟ ਦੀ ਆ। ਉੱਥੇ ਰਾਤ ਲੇਟ ਨਾਈਟ ਆਪਣੇ ਕੰਮ ਤੇ ਜਾ ਰਿਹਾ ਸੀ ਤੇ ਪਿੱਛੋਂ ਅਚਾਨਕ ਇੱਕ ਕਾਰ ਆਈ ਆ, ਇਹ ਵੀ ਆਪਣੀ ਕਾਰ ਦੇ ਉੱਪਰ ਹੀ, ਉਹਨੇ ਪਿੱਛੋਂ ਹਿੱਟ ਕੀਤਾ ਇਹਨੂੰ ਆ ਕੇ। ਉਸ ਦੌਰਾਨ ਇਸ ਦੀ ਜਿਹੜੀ ਕਿ ਡੈਥ ਹੋ ਚੁੱਕੀ। ਉਹ ਜਿਹੜਾ ਕਿ ਸਾਨੂੰ ਜੋ ਜਾਣਕਾਰੀ ਮਿਲੀ ਆ ਉੱਧਰੋਂ ਵਿਭਾਗ ਤੋਂ ਜਾਂ ਪੁਲਿਸ ਤੋਂ, ਉਹਨਾਂ ਨੇ ਇਹਨੂੰ ਫਸਟ ਏਡ ਦੇ ਕੇ ਤੇ ਮੌਕੇ 'ਤੇ ਉੱਥੇ ਨਿੱਜੀ ਹਸਪੀਟਲ ਕੋਈ ਉੱਥੇ ਐਡਮਿਟ ਕਰਵਾ ਦਿੱਤਾ। 2 ਦਿਨ ਵੈਂਟੀਲੇਟਰ 'ਤੇ ਰਿਹਾ ਤੇ ਤੀਜੇ ਦਿਨ ਜਿਹੜੀ ਕਿ ਉਹਨਾਂ ਨੇ ਕੱਲ੍ਹ ਸਾਨੂੰ ਸਵੇਰੇ ਮਾਰਨਿੰਗ ਜਿਹੜੀ ਉਹਦੀ ਡੈਥ ਡਿਕਲੇਅਰ ਕਰ ਦਿੱਤੀ।
ਤੇ ਹੁਣ ਚਲੋ ਪਰਿਵਾਰ ਤੇ ਸਾਡੇ ਤੇ ਬਹੁਤ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਚੁੱਕਾ ਹੈ ਤੇ ਵਾਹਿਗੁਰੂ ਅਗਾੜੀ ਅਰਦਾਸ ਹੈ ਵੀ ਸਾਡੇ ਪੁੱਤ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਉਹ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਬੱਚੇ ਦੀ ਜਿਹੜੀ ਸਾਡੀ ਡੈੱਡ ਬੋਡੀ ਆ, ਉਹ ਸਾਡੇ ਤੱਕ ਪਹੁੰਚਾਈ ਜਾਵੇ। ਜੇ ਕਿਤੇ ਵੀ ਸਾਡੀ ਹੈਲਪ ਹੋ ਸਕਦੀ ਹੈ ਤਾਂ ਕੀਤੀ ਜਾਵੇ ਤੇ ਸਰਕਾਰ ਦੇ ਅਸੀਂ ਸ਼ੁਕਰਗੁਜ਼ਾਰ ਹੋਵਾਂਗੇ। ਹੁਣ ਸਾਨੂੰ ਆਪਣੇ ਬੱਚੇ ਦੀ ਡੈੱਡ ਬੋਡੀ ਦੀ ਆਸ ਆ। ਪੁੱਤ ਸਾਡਾ ਤੇ ਸਾਡੇ ਕੋਲੋਂ ਚਲੇ ਗਿਆ ਵਾ, ਪਰ ਅਸੀਂ ਚਾਹੁੰਦੇ ਹਾਂ ਕਿ ਜਾਂਦੀ ਵਾਰ ਦਾ ਅਸੀਂ ਉਹਦਾ ਮੂੰਹ ਵੇਖ ਸਕੀਏ।
ਇਹ ਕਿੰਨੀ ਕੁ ਦੇਰ ਪਹਿਲਾਂ ਗਿਆ ਸੀ?
ਇਹ ਜੀ ਅੱਜ ਤੋਂ ਕੋਈ 6 ਸਾਲ ਪਹਿਲਾਂ ਗਿਆ ਸੀ। ਪਹਿਲਾਂ ਇੰਗਲੈਂਡ ਸੀ ਤੇ 3.5 ਸਾਲ ਉਹ ਇੰਗਲੈਂਡ ਰਿਹਾ ਵਾ, ਫਿਰ 1.5 ਸਾਲ ਤੋਂ ਮੂਵ America ਕੀਤਾ ਸੀ। ਤੇ ਭਰਾ ਸਾਡੇ ਨੇ ਬੜੀ ਮਿਹਨਤ ਕਰਕੇ ਆਪਣੀ ਜ਼ਮੀਨ ਵੇਚ ਕੇ ਉਹਨੂੰ ਭੇਜਿਆ ਸੀ ਵੀ ਅਸੀਂ ਕੋਈ ਆਪਣਾ ਆਉਣ ਵਾਲਾ ਸੁਨਹਿਰੀ ਭਵਿੱਖ ਵੇਖਾਂਗੇ, ਪਰ ਸਾਨੂੰ ਇਹ ਪਤਾ ਨਹੀਂ ਸੀ ਕਿ ਸਾਡੇ ਪੁੱਤ ਨੇ ਅੱਜ ਚੱਲ ਜਾਣਾ ਤੇ ਸਾਨੂੰ 6 ਸਾਲਾਂ ਬਾਅਦ ਸਾਨੂੰ ਇਸ ਰੂਪ 'ਚ ਮਿਲਣਾ।
ਇਹ ਇਕੱਲਾ ਇਕੱਲਾ ਸੀ ਜੀ?
ਨਹੀਂ, ਦੋ ਭਰਾ ਸੀ ਜੀ। ਇਹ ਵੱਡਾ ਸੀ। ਇਹਦੇ ਤੇ ਆਸਾਂ ਸੀ ਕਿ ਪੁੱਤ ਜਵਾਨ ਹੋਇਆ ਹੈ, ਕਮਾਈ ਕਰੂਗਾ ਤੇ ਪਿੱਛੇ ਪਰਿਵਾਰ ਦਾ ਵੀ ਜਿਹੜਾ ਗੁਜ਼ਾਰਾ ਸੌਖਾ ਹੋਊਗਾ, ਪਰ ਇਹ ਨਹੀਂ ਸੀ ਪਤਾ ਕਿ ਸਾਰੀ ਉਮਰ ਲਈ ਸਾਨੂੰ ਦੁੱਖ ਦੇ ਕੇ ਚਲੇ ਗਏ।